ਆ ਦੇਖੋ, ਇੱਕ ਪਿਓ ਹੀ ਬਣਿਆ ਧੀ ਦੀ ਮੌਤ ਦਾ ਕਾਰਨ। ਆਪਣੀ ਹੀ ਜੰਮੀ ਧੀ ਨੂੰ ਮਾਰਨ ਦੇ ਲਈ ਨਹਿਰ ਵਿੱਚ ਸੁੱਟ ਦਿੱਤੀ ਕਾਰ, ਆਪ ਬਚ ਨਿਕਲਿਆ। ਧੀ ਮਾਰਦੀ ਰਹੀ ਚੀਕਾਂ ਕਿ ਉਸ ਨੂੰ ਬਚਾਓ, ਪਰ ਪਿਓ ਨੇ ਬਚਾਉਣ ਦੀ ਥਾਂ ਉਸ ਨੂੰ ਪਾਣੀ ਵਿੱਚ ਡੋਬ ਕੇ ਮਾਰ ਦਿੱਤਾ। ਜੀ ਹਾਂ, ਅਸੀਂ ਆਮ ਤੌਰ ਤੇ ਸੁਣਦੇ ਹਾਂ ਕਿ ਹਰ ਬਾਪ ਦਾ ਆਪਣੀ ਧੀ ਦੇ ਨਾਲ ਬਹੁਤ ਜ਼ਿਆਦਾ ਪਿਆਰ ਹੁੰਦਾ ਹੈ। ਧੀ ਭਾਵੇਂ ਛੋਟੀ ਹੋਵੇ, ਵੱਡੀ ਹੋਵੇ ਜਾਂ ਵਿਆਹੀ ਹੋਵੇ, ਪਰ ਬਾਪ ਹਮੇਸ਼ਾ ਹੀ ਆਪਣੀਆਂ ਬੇਟੀਆਂ ਨੂੰ ਖੁਸ਼ ਵਸਦੀਆਂ ਦੇਖਣਾ ਚਾਹੁੰਦੇ ਨੇ, ਉਹਨਾਂ ਦੇ ਹਰ ਦੁੱਖ ਨੂੰ ਘਟਾਉਣਾ ਚਾਹੁੰਦੇ ਨੇ। ਪਰ ਅਸੀਂ ਤੁਹਾਡੇ ਨਾਲ ਇੱਕ ਅਜਿਹਾ ਵਾਕਿਆ ਸਾਂਝਾ ਕਰਨ ਜਾ ਰਹੇ ਹਾਂ ਜਿੱਥੇ ਕਿ ਇੱਕ ਸਕੇ ਪਿਓ ਦੇ ਵੱਲੋਂ ਆਪਣੀ ਹੀ ਧੀ ਨੂੰ ਪਾਣੀ ਵਿੱਚ ਡੋਬ ਕੇ ਮਾਰ ਦਿੱਤਾ ਜਾਂਦਾ ਹੈ, ਤੇ ਉਹ ਵੀ ਇੱਕ ਮਾਮੂਲੀ ਜਿਹੀ ਗੱਲ ਤੇ। ਜੀ ਹਾਂ, ਇਹ ਵਾਕਿਆ ਪਠਾਨਕੋਟ ਦੇ ਪਿੰਡ ਜਸਵਾਲੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਪਿਤਾ ਨੇ ਆਪਣੀ ਧੀ ਨੂੰ ਪਾਣੀ ਵਿੱਚ ਡੋਬ ਕੇ ਮੌਤ ਦੇ ਘਾਟ ਉਤਾਰ ਦਿੱਤਾ। ਦੱਸ ਦਈਏ ਕਿ ਇਹ ਜਿਹੜਾ ਪਿਤਾ ਹੈ ਉਸ ਦਾ ਨਾਮ ਜਰਮਨਜੀਤ ਸਿੰਘ ਦੱਸਿਆ ਜਾ ਰਿਹਾ ਹੈ, ਜੋ ਇੱਕ ਇੱਕ ਆਈ ਏ ਐਸ ਅਧਿਕਾਰੀ ਹੈ, ਇੱਕ ਪੜ੍ਹਿਆ ਲਿਖਿਆ ਚੰਗੀ ਨੌਕਰੀ ਕਰਦਾ ਵਿਅਕਤੀ ਹੈ, ਪਰੰਤੂ ਹਲਕੀ ਜਿਹੀ ਗੱਲ ਤੇ ਆਪਣੀ ਬੇਟੀ ਦੇ ਨਾਲ ਗੁੱਸੇ ਹੋ ਜਾਂਦਾ ਹੈ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ। ਦੱਸ ਦਈਏ ਕਿ ਉਸ ਦੀ ਬੇਟੀ ਦਾ ਨਾਮ ਹਰਮਨਪ੍ਰੀਤ ਕੌਰ ਦੱਸਿਆ ਜਾ ਰਿਹਾ ਹੈ, ਜਿਹੜੀ ਕਿ ਅਜੇ ਨਾਬਾਲਿਗ ਹੈ, ਉਸ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ। ਇੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਇਹ ਵੀ ਜਾਣਕਾਰੀ ਸਾਂਝੀ ਕਰਦੀ ਹੈ ਕਿ ਇਹ ਲੜਕੀ ਆਪਣੀ ਮਾਸੀ ਦੇ ਕੋਲ ਰਹਿੰਦੀ ਸੀ ਤੇ ਉੱਥੇ ਹੀ ਆਪਣੀ ਪੜ੍ਹਾਈ ਕਰਦੀ ਸੀ, ਤੇ ਕੁਝ ਸਮੇਂ ਬਾਅਦ ਉਸਨੇ ਅਗਲੇਰੀ ਪੜ੍ਹਾਈ ਕਰਨ ਦੇ ਲਈ ਵਿਦੇਸ਼ ਚਲੇ ਜਾਣਾ ਸੀ। ਇਹ ਲੜਕੀ ਜਿਸ ਦਾ ਨਾਮ ਹਰਮਨਪ੍ਰੀਤ ਕੌਰ ਹੈ ਤੇ ਉਸ ਦਾ ਪਿਤਾ ਜਰਮਨਜੀਤ ਸਿੰਘ ਕਾਰ ਵਿੱਚ ਸਵਾਰ ਹੋ ਕੇ ਕਿਤੇ ਜਾ ਰਹੇ ਸਨ, ਤੇ ਕਾਰ ਵਿੱਚ ਬੈਠਦਿਆਂ ਬੈਠਦਿਆਂ ਹੀ ਉਹਨਾਂ ਦੇ ਵਿੱਚ ਕਿਸੇ ਹਲਕੀ ਜਿਹੀ ਗੱਲ ਨੂੰ ਲੈ ਕੇ ਝਗੜਾ ਹੋ ਜਾਂਦਾ ਹੈ, ਦੋਨਾਂ ਦੇ ਵਿੱਚ ਨਾਰਾਜ਼ਗੀ ਪੈਦਾ ਹੋ ਜਾਂਦੀ ਹੈ, ਤੇ ਇੰਨੇ ਵਿੱਚ ਹੀ ਪਿਤਾ ਨੇ ਆਪਣੀ ਧੀ ਨੂੰ ਮਾਰਨ ਦੀ ਇੱਕ ਚਾਲ ਘੜੀ ਤੇ ਉਸਨੇ ਧੀ ਦੇ ਸਣੇ ਤੇ ਆਪ ਵੀ ਗੱਡੀ ਵਿੱਚ ਬੈਠਿਆਂ ਨਾਲ ਹੀ ਜਿਹੜੀ ਕਾਰ ਹੈ ਉਸ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਹੈ ਤੇ ਆਪ ਬਚ ਨਿਕਲਦਾ ਹੈ, ਪਰ ਕਾਰ ਦੇ ਸ਼ੀਸ਼ੇ ਬੰਦ ਕਰ ਦਿੰਦਾ ਹੈ ਤਾਂ ਕਿ ਜਿਹੜੀ ਲੜਕੀ ਹੈ ਉਹ ਕਾਰ ਦੇ ਵਿੱਚੋਂ ਬਾਹਰ ਨਾ ਨਿਕਲ ਸਕੇ। ਪਰ ਲੜਕੀ ਚੀਕਾਂ ਮਾਰਦੀ ਰਹੀ ਕਿ ਉਸ ਨੂੰ ਬਚਾਇਆ ਜਾਵੇ, ਪਰ ਪਿਤਾ ਨੇ ਉਸ ਨੂੰ ਬਚਾਉਣ ਦੀ ਥਾਂ ਉਸ ਨੂੰ ਪਾਣੀ ਦੇ ਵਿੱਚ ਹੋਰ ਜ਼ਿਆਦਾ ਡੋਬ ਦਿੱਤਾ, ਜਿਸ ਦੇ ਨਾਲ ਉਸ ਦੀ ਮੌਤ ਹੋ ਗਈ ਹੈ। ਬਾਅਦ ਵਿੱਚ ਜਦੋਂ ਪੁਲਿਸ ਇੱਥੇ ਪਹੁੰਚਦੀ ਹੈ ਤਾਂ ਪੁਲਿਸ ਨੇ ਇਸ ਡਰਾਈਵਰ ਦੀ, ਯਾਨੀ ਕਿ ਇਸ ਪਿਤਾ ਦੀ ਜਦੋਂ ਹਾਲਤ ਦੇਖੀ, ਉਹ ਤਾਂ ਬਿਲਕੁਲ ਸਹੀ ਸਲਾਮਤ ਸੀ, ਪਰ ਲੜਕੀ ਦੀ ਮੌਤ ਹੋ ਗਈ ਤੇ ਇਸ ਗੱਲ ਤੇ ਪੁਲਿਸ ਨੇ ਸ਼ੱਕ ਜਤਾਇਆ ਤੇ ਪੁਲਿਸ ਨੇ ਜਾਂਚ ਕੀਤੀ ਤੇ ਜਿਹੜਾ ਪਿਤਾ ਹੈ ਉਸਨੇ ਆਪਣਾ ਗੁਨਾਹ ਵੀ ਕਬੂਲਿਆ। ਤੇ ਫਿਰ ਇੱਥੇ ਮੌਕੇ ਤੇ ਹੀ ਆਸ-ਪਾਸ ਇੱਕ ਔਰਤ ਜਿਹੜੀ ਪਸ਼ੂ ਚਰਾ ਰਹੀ ਸੀ, ਉਸਨੇ ਇਹ ਜਿਹੜੀ ਅੱਖੀਂ ਦੇਖੀ ਘਟਨਾ ਪੁਲਿਸ ਦੇ ਨਾਲ ਸਾਂਝੀ ਕੀਤੀ। ਉਸਨੇ ਦੱਸਿਆ ਕਿ ਲੜਕੀ ਚੀਕਾਂ ਮਾਰ ਰਹੀ ਸੀ ਕਿ ਉਸ ਨੂੰ ਬਚਾਇਆ ਜਾਵੇ, ਉਹ ਪਾਣੀ ਵਿੱਚ ਡੁੱਬ ਰਹੀ ਹੈ, ਪਰੰਤੂ ਇਸ ਦੇ ਪਿਤਾ ਜਿਸ ਦਾ ਨਾਮ ਜਰਮਨਜੀਤ ਸਿੰਘ ਦੱਸਿਆ ਜਾ ਰਿਹਾ, ਉਸਨੇ ਉਸ ਲੜਕੀ ਨੂੰ ਬਚਾਉਣ ਦੀ ਥਾਂ ਤੇ ਉਸ ਨੂੰ ਹੋਰ ਜ਼ਿਆਦਾ ਪਾਣੀ ਵਿੱਚ ਡੋਬਿਆ ਤਾਂ ਕਿ ਉਹ ਮਰ ਜਾਵੇ, ਤੇ ਵਾਕਿਆ ਹੀ ਉਸ ਦੀ ਮੌਤ ਵੀ ਹੋ ਗਈ। ਉਸ ਔਰਤ ਦੇ ਬਿਆਨਾਂ ਤੇ ਪੁਲਿਸ ਨੇ ਹੋਰ ਜਾਂਚ ਪੜਤਾਲ ਕੀਤੀ ਤੇ ਫਿਰ ਇਸ ਪਿਤਾ ਨੇ ਆਪਣਾ ਗੁਨਾਹ ਵੀ ਕਬੂਲ ਲਿਆ ਕਿ ਵਾਕਿਆ ਹੀ ਉਸਨੇ ਆਪਣੀ ਧੀ ਨੂੰ ਡੋਬ ਕੇ ਮਾਰਿਆ। ਦੱਸ ਦਈਏ ਕਿ ਜਿਹੜਾ ਵਾਕਿਆ ਸੀ ਬੀਤੀ ਅਠਾਈ ਨਵੰਬਰ ਨੂੰ ਹੋਇਆ ਸੀ ਤੇ ਉਸ ਦਿਨ ਤੋਂ ਬਾਅਦ ਪੁਲਿਸ ਜਾਂਚ ਦੇ ਵਿੱਚ ਲੱਗੀ ਹੋਈ ਸੀ ਤੇ ਹੁਣ ਇਹ ਜਿਹੜਾ ਖੁਲਾਸਾ ਹੋ ਗਿਆ ਕਿ ਇਸ ਲੜਕੀ ਨੂੰ ਵਾਕਿਆ ਹੀ ਉਸ ਦੇ ਪਿਤਾ ਨੇ ਹੀ ਪਾਣੀ ਵਿੱਚ ਡੋਬ ਕੇ ਮਾਰਿਆ ਔਰ ਇੱਕ ਚਾਲ ਦੇ ਤਹਿਤ ਉਸ ਦੀ ਮੌਤ ਹੋਈ ਹੈ। ਤੇ ਹੁਣ ਪੁਲਿਸ ਨੇ ਜਿਹੜੀ ਇਸ ਆਦਮੀ ਦੇ ਕੋਲੋਂ ਪੁੱਛ ਪੜਤਾਲ ਕੀਤੀ ਹੈ ਤੇ ਉਸਨੇ ਵੀ ਦੱਸਿਆ ਵਾਕਈ ਉਹਨਾਂ ਪਿਓ ਧੀ ਦੇ ਵਿੱਚ ਇੱਕ ਝਗੜਾ ਹੋਇਆ ਸੀ, ਸਿਰਫ ਇੰਨੀ ਗੱਲ ਨੂੰ ਲੈ ਕੇ ਜਦੋਂ ਗੱਡੀ ਵਿੱਚ ਬੈਠੇ ਸਨ ਕਿ ਉਸਨੇ ਵਿਦੇਸ਼ ਜਾਣਾ ਹੈ। ਇਸ ਛੋਟੀ ਜਿਹੀ ਗੱਲ ਨੂੰ ਲੈ ਕੇ ਹੀ ਦੋਨਾਂ ਵਿੱਚ ਬਹਿਸ ਹੁੰਦੀ ਹੈ ਤੇ ਮੌਕੇ ਤੇ ਹੀ ਪਿਓ ਇੱਕ ਚਾਲ ਘੜ ਲੈਂਦਾ ਹੈ ਕਿ ਆਪਣੀ ਧੀ ਨੂੰ ਮਾਰਨਾ ਹੈ ਤੇ ਵਾਕਿਆ ਹੀ ਉਸਨੂੰ ਮੌਤ ਦੇ ਘਾਟ ਵੀ ਉਤਾਰ ਦਿੰਦਾ ਹੈ। ਉਸ ਤੋਂ ਬਾਅਦ ਹੁਣ ਪੁਲਿਸ ਨੇ ਇਸ ਆਦਮੀ ਨੂੰ ਆਪਣੀ ਗ੍ਰਿਫਤ ਦੇ ਵਿੱਚ ਲੈ ਲਿਆ ਹੈ ਤੇ ਅਗਲੇਰੀ ਜਾਂਚ ਪੁਲਿਸ ਕਰ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਉਸ ਤੇ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ।